ਪਿੰਡ ਸ਼ਾਹਪੁਰ ਦੇ ਸਰਪੰਚ ਡਾਕਟਰ ਅਸ਼ਵਨੀ ਕੁਮਾਰ ਵੱਲੋਂ ਪਰਮਾਤਮਾ ਦਾ ਸ਼ੁਕਰਾਨਾ ਕਰਨ ਲਈ ਗੁਰਦੁਆਰਾ ਸਾਹਿਬ ਵਿਖੇ ਸੁਖਮਨੀ ਸਾਹਿਬ ਦੇ ਭੋਗ ਪਵਾਏ ਗਏ। ਉਪਰੰਤ ਕੀਰਤਨੀ ਜਥੇ ਸੰਗਤਾਂ ਨੂੰ ਕੀਰਤਨ ਨਾਲ ਨਿਹਾਲ ਕੀਤਾ। ਇਸ ਮੌਕੇ ਆਈਆਂ ਹੋਈਆਂ ਵਿਸ਼ੇਸ਼ ਸ਼ਖਸੀਅਤਾਂ ਦਾ ਸਰੋਪੇ ਪਾ ਕੇ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਸਮਾਗਮ ਦੇ ਵਿੱਚ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਅਵਤਾਰ ਸਿੰਘ ਕਰੀਮਪੁਰੀ, ਪੰਜਾਬ ਪ੍ਰਧਾਨ ਬੀਐਸਪੀ, ਗ੍ਰਾਮ ਪੰਚਾਇਤ ਮੈਂਬਰ, ਸਮੂਹ ਨਗਰ ਨਿਵਾਸੀ, ਐਨ ਆਰ ਆਈ ਵੀ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਡਾਕਟਰ ਅਸ਼ਵਨੀ ਕੁਮਾਰ ਸਰਪੰਚ ਸ਼ਾਹਪੁਰ ਨੇ ਪਿੰਡ ਵਾਸੀਆਂ, ਸਮੂਹ ਨਗਰ ਨਿਵਾਸੀਆਂ, ਐਨ ਆਰ ਆਈ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਿਆਂ ਕਿਹਾ, ਜੋ ਵੀ ਪਿੰਡ ਦੇ ਵਿੱਚ ਵਿਕਾਸ ਕਾਰਜ ਹੋਣਗੇ, ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕਰਵਾਏ ਜਾਣਗੇ।
ਤੇ ਸੇਵਕ ਕੇ ਕਾਜ ਰਾਸ, ਸੇਵਾ ਕਰਤ ਹੋਏ ਨਹਿ ਕਾਮੀ, ਤਿਸ ਕੋ ਹੋਤ ਸੁਆਮੀ। ਆਪਣੀ ਕਿਰਪਾ ਸੇ ਆਪ ਦੇ ਨਾਨਕ ਸੋ ਸੇਵਕ ਕੀਮਤ ਦੇ। ਦਾਤਾ ਬ੍ਰਹਮ ਜਨ ਜਨ ਮੈਂ ਪਾਰ ਬ੍ਰਹਮ ਹੋਏ, ਜਾਂ ਆਪ ਕੀਮਤ ਭਰਮ ਸਾ ਸਿਆਣ ਪਿਆ ਨਾ ਜਾਈਏ।
ਕੈਮਰਾਮੈਨ ਸਿੰਘ ਨਾਗੀ ਨਾਲ ਕਿਸ਼ਨ ਸਿੰਘ ਨਾਗੀ, ਮਨਸਮ ਮੁਜ਼ਾਰਾ ਦੀ ਸ਼ਾਹਪੁਰ ਤੋਂ ਵਿਸ਼ੇਸ਼ ਰਿਪੋਰਟ।
ਨਾਨਕ ਐਸਾ ਕੋ ਭਾਗੀ ਪਾਈਏ। ਸਫਲ ਦਰਸ਼ਨ ਪੇਖਤ ਪੁਨੀਤ, ਪਰਸਤ ਜਨ ਗਨ ਰੀਤ। ਭੇਟਤ ਸੰਗ ਰਾਮ ਰਵੇ, ਬਾਰ ਮੁਖੀ ਦਰਗੇ ਗਵੈ। ਸੁਣ ਕਰ ਬਚਨ ਕਰਨੇ ਕਹਾਣੇ, ਮਨ ਸੰਤੋਖਾ ਤ੍ਰਿਪਤ ਆਣੇ। ਪੂਰਾ ਵੇਖਿਓ ਜਾਂ ਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਪੇਖੇ ਹੋਇ ਸੰਤ। ਗੁਣ ਬੇਅੰਤ ਕੀਮਤ ਨਹੀਂ ਪਾਏ, ਨਾਮ ਜਿਸ ਪਾਸ ਲਏ ਮਿਲਾਏ। ਦਰਗਾਏ ਪੁਸਤਕ ਨੇ ਸਤਿਗੁਰ ਗੁਰੂ ਬਵੇ, ਕਾਹੂ ਕੋ ਨਾ ਪਹੁੰਚ ਪ੍ਰਾਣੀ, ਅਗੰਮ ਅਗੋਚਰ ਪ੍ਰਗਟ ਬਾਣੀ। ਨਿਰਾਹਾਰ ਨਿਰਵੈਰ ਸੁਖਲਾਈ ਤਾਕੇ ਮਨ ਪ੍ਰਗਟੇ ਹੁਤਾ। ਸਾਤ ਹਰ ਕਾ ਨਾਮ ਦੇ ਸਾਧੂ ਦੇ ਸੇਵਕ ਕੋ ਦੇ, ਮੋਹ ਮਾਇਆ ਕੈ ਸੰਗ ਨ ਲੇਪ। ਮਨ ਮੈਂ ਰਾਖੇ ਹਰ ਕਿਮਤੇ ਦੇਸੇ, ਸਾਧੂ ਕੈ ਪੂਰਨ ਦੇਸ਼ੈ। ਭਉ ਚੂਕਾ ਜਨਮੋ ਹੋਇ ਬਸੇ, ਸਭ ਬਿਆਜ ਮਨ ਥੇ ਖੈ ਨਸੇ। ਜਿਸ ਕਾ ਸਾਧਨ ਕਿਰਪਾ ਤਾਰੀ, ਸਾਸ ਜਪ ਨਾਮ ਮੁਰਾਰੀ। ਥਤ ਪਾਈ ਚੂਕੈ ਭਰਮ ਗਵਨ, ਸੁਣ ਨਾਨਕ ਹਰ ਹਰ ਜਨ ਸਰਗੁਣ ਨਿਰਗੁਣ ਆਪ ਸਰਗੁਣ ਕੀ ਓਹੀ। ਕਲਾ ਧਾਰਨ ਸਗਲੀ ਮੋਹੀ, ਆਪਣੇ ਚਰਿਤ ਪ੍ਰਭ ਆਪ ਬਣਾਏ। ਆਪਣੀ ਕੀਮਤ ਆਪੇ ਪਾਏ, ਹਕਮ ਦੂਜਾ ਨਾਹੀ ਕੋਏ। ਸਭ ਅੰਤਰ ਏਕੋ ਸੋਏ, ਓਤ ਪੋਤ ਰਵਿਆ ਰੂਪ ਰੰਗ। ਭਏ ਪ੍ਰਗਾਸ ਸਾਧ ਕੇ ਸੰਗ, ਰਚ ਰਚਨਾ ਆਪਣੀ ਕਰ ਧਾਰੀ, ਅਨਕ ਬਾਰ ਨਾਨਕ ਬਲਿਹਾਰੀ। ਸਲੋਕ। ਸਾਰਥ ਮੰਚਾ ਹਰ ਹਰ ਨਾਮ ਕਮਾਵਣਾ, ਸੰਤ ਜਨਾ ਮੈਂ ਕਰੋ ਵਿਚਾਰ। ਏਕ ਸਰ ਕਹੋ ਨਾ ਮਰ ਵਾਤੈ, ਮਨ ਸੰਤ ਕੋ ਨਾਹੇ। ਸਰਬ ਲੋਕ ਨਾਮ ਜਾਹੇ, ਜਿਸ ਤਨ ਕੋ ਚਾਰ ਗੁਣ ਬਤਾਵੇ। ਆਏ ਸੋ ਜਾਣ ਹਰ ਨਾਮ ਧਾਨ ਜਾਈ ਪਾਸੀ। ਤਤ ਵਿਚਾਰ ਕਹੇ ਜਨ ਸਾਚਾ, ਜਨਮ ਲੈ ਸੋ ਕਾਚੋ ਕਾਚਾ। ਆਵਾ ਗੁਣ ਕੇ ਪ੍ਰਭ ਸੇ ਆਪ ਤਿਆਗ ਸ਼ਬਦ ਗੁਰਦੇਵ ਨਰਕ ਕਾ ਹੋਇ ਭਾਨ। ਹਰ ਸੋ ਪ੍ਰਾਨ ਦਾਨ ਪਾਪ ਸ਼ੂਦਰ ਹਾਰਾ ਸੂਰ ਸਾਧ ਦੇ ਵਿਚਾਰ।
ਹਰ ਕੀ ਗਲ ਗੋ ਲਾਏ, ਮਨ ਵੰਛਤ ਨਾਲ ਫਲ ਪਾਏ। ਸੰਗ ਨ ਚਾਲ ਸਤੇਰੇ ਧਨਾ ਤੂ ਗਾਮ ਜਾਵੇ ਮੂਰਖ ਮਨਾ ਸੁਖ ਨੀਤ ਤਾਮਰ ਬੇਨੰਤਾ। ਇੰਤੇ ਕਹੋ ਤੁਮ ਸੁਨਾਥਾ, ਰਾਜਨ ਮਾਇਆ ਵਿਸਤਾਰ। ਇੰਤੇ ਕਹੋ ਕੌਣ ਛੁਟਕਾਰ, ਅਸਤੀ ਰਸ ਮਾਰੀ, ਝੂਠਾ ਦੰਭ ਝੂਠ ਪਸਾਰੀ। ਜਿਨ ਦੀ ਸੂਝੇ ਨਾ ਬਿਗਾਨਾ, ਨਾਮ ਸਾਨਾੜ ਮਤਾਨਾ। ਗੁਰ ਕੀ ਮਾਤੁ ਲਿਆਣੇ, ਗੁਰ ਨਾ ਕੋ ਚੁਬੇ ਸਿਆਣੇ। ਹਰ ਕੀ ਮਤ ਕਰੋ ਮਨ ਮੀਤ, ਜਮ ਹੋਏ ਤੁਮਾਰੋ ਚੀਤ। ਚਰਨ ਕਮਲ ਰਾਖੋ ਮਨ ਮਾਹੇ, ਜਮ ਜਮ ਕਾ ਕਲਵੇ ਜਾਹੇ। ਆਪ ਪਵੜਾ ਨਾਮ ਜਪਾਵੋ, ਸੰਤ ਕਹਿ ਤੈ ਕਮਾਵੋ। ਸਾਧੂ ਸੰਤ ਕੋ ਨਾਉ ਸਾ ਸਵਾਇ ਨਾਨਕ ਗਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਸਾਡੇ ਸਮੂਹ ਨਗਰ ਵਾਸੀਆਂ ਲਈ ਬਹੁਤ ਹੀ ਵਡਭਾਗਾ ਸਮਾਂ ਹੈ, ਜਿਸ ਵਿੱਚ ਸਾਨੂੰ ਪਰਮਾਤਮਾ ਨੇ ਬੜੀ ਮਿਹਰ ਕਰਕੇ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਸਰਪੰਚੀ ਦੀ ਦਾਤ ਬਖਸ਼ੀ ਹੈ ਔਰ ਮੈਨੂੰ ਇੱਕ ਸਮੁੱਚੀ ਟੀਮ ਮੇਰੇ ਪੰਚਾਂ ਦੀ ਬਹੁਤ ਹੀ ਵਧੀਆ ਪ੍ਰਦਾਨ ਕੀਤੀ ਹੈ, ਜਿਸ ਦੇ ਸ਼ੁਕਰਾਨੇ ਵਜੋਂ ਅੱਜ ਅਸੀਂ ਸਮੂਹ ਨਗਰ ਨਿਵਾਸੀਆਂ ਦੇ ਸ਼ੁਕਰਾਨੇ ਲਈ ਔਰ ਪਰਮਾਤਮਾ ਦੇ ਸ਼ੁਕਰਾਨੇ ਲਈ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਹੋਏ ਹਨ ਅਤੇ ਇਹਨਾਂ ਦੇ ਭੋਗ ਤੋਂ ਬਾਅਦ ਚਾਹ ਪਾਣੀ ਦਾ ਲੰਗਰ ਵਰਤਾਇਆ ਜਾਊਗਾ। ਔਰ ਅਸੀਂ ਸਮੂਹ ਨਗਰ ਨਿਵਾਸੀਆਂ ਦਾ ਤਹਿ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ ਔਰ ਸਾਡੇ 'ਤੇ ਮਾਣ ਕੀਤਾ। ਔਰ ਮੈਂ ਕੋਸ਼ਿਸ਼ ਕਰਾਂਗਾ ਕਿ ਇਹਨਾਂ ਸਾਰੀਆਂ ਦਾ ਉਮੀਦਾਂ 'ਤੇ ਇਹਨਾਂ ਦੀਆਂ ਉਮੀਦਾਂ ਤੋਂ ਵੱਧ ਖਰਾ ਉਤਰਾਂਗਾ।
ਜਿੱਦਾਂ ਪਿੰਡ ਦੇ ਵਿੱਚ ਵਿਕਾਸ ਕਾਰਜ ਅਧੂਰੇ ਆ ਪਿਛਲੀ ਪੰਚਾਇਤ ਤੇ, ਤੁਸੀਂ ਕੀ ਕਰੋਗੇ?
ਜਿਹੜੇ ਵਿਕਾਸ ਕਾਰਜ ਅਧੂਰੇ ਆ, ਉਹਨਾਂ ਨੂੰ ਪੂਰਾ ਕਰਾਂਗੇ ਔਰ ਜਿਹੜੀਆਂ ਸਾਡੇ ਵਿਕਾਸ ਦੇ ਵਿੱਚ ਬਹੁਤ ਜ਼ਿਆਦਾ ਕੰਮਾਂ ਨੂੰ ਜ਼ਿਆਦਾ ਜ਼ਰੂਰਤ ਆ, ਉਹਨਾਂ ਨੂੰ ਅਸੀਂ ਸ਼ੁਰੂ ਕਰਕੇ ਨੇਪਰੇ ਚਾੜਾਂਗੇ ਔਰ ਪਿੰਡ ਨੂੰ ਇੱਕ ਨਮੂਨੇ ਦੇ ਤੌਰ 'ਤੇ, ਵਿਕਸਿਤ ਨਮੂਨੇ ਦੇ ਤੌਰ 'ਤੇ ਪੇਸ਼ ਕਰਾਂਗੇ।
ਪਿੰਡ ਦੇ ਵਿੱਚ ਤੁਸੀਂ ਕਿਹੜੇ ਨਵੇਂ ਕਾਰਜ ਕਰਾਓਗੇ?
ਜਿਵੇਂ ਕਿ ਸਾਡੀਆਂ ਬੁਨਿਆਦੀ ਲੋੜਾਂ ਦੇ ਵਿੱਚ ਸਭ ਤੋਂ ਪਹਿਲਾਂ ਪਾਣੀ ਦੀ ਟੈਂਕੀ, sewerage system, water treatment plant ਅਤੇ ਸਟੇਡੀਅਮ ਕਮ ਮੁਹੱਲਾ ਕਲੀਨਿਕ, ਅਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਬੁਨਿਆਦੀ ਤੌਰ 'ਤੇ ਪੂਰੀਆਂ ਹੋਣਗੀਆਂ। ਔਰ ਜਿਹੜੇ ਸਾਡੇ ਹੋਰ ਵੀ ਕਈ ਵਿਕਾਸ ਦੇ ਕੰਮ ਆ, ਚਾਹੇ ਉਹ ਛੋਟੇ ਹੋਣ ਚਾਹੇ ਵੱਡੇ ਹੋਣ, ਜਿਨ੍ਹਾਂ ਨੂੰ ਪਿੰਡ ਦੀ ਅਰਜੈਂਟ ਤੌਰ 'ਤੇ ਜ਼ਰੂਰਤ ਆ, ਉਹ ਪਹਿਲ ਦੇ ਆਧਾਰ 'ਤੇ ਨੇਪਰੇ ਚਾੜ੍ਹੇ ਜਾਣਗੇ।
ਪਿੰਡ ਦੇ ਵਿੱਚ ਜਿਮ ਬਣਿਆ ਤੁਹਾਡੇ?
ਜਿਮ ਹੈ, ਪਰ ਮਤਲਬ ਉਹਨੂੰ ਹੋਰ ਡਿਵੈਲਪ ਕਰਾਂਗੇ।